ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ ਬੰਦ ਰਹੇਗਾ। ਇਹਨਾਂ ਦਿਨਾਂ ਦੇ ਵਿੱਚ ਮੇਰੀਆਂ ਮੀਟਿੰਗਸ ਨੇ ਔਰ ਮੈਂ ਘਰ ਤੋਂ ਬਾਹਰ ਜਾ ਰਹੀ ਹਾਂ। ਸਾਰੇ ਭੈਣਾਂ ਭਾਈਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ ਤੇ ਕਾਲ ਨਾ ਕੀਤੀ ਜਾਵੇ।
ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ, ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬੇਟੀ ਅਨਾਇਆ ਦੀ ਆ। ਉਹਨਾਂ ਨੂੰ ਰਾਤ ਨੂੰ 12 ਵਜੇ ਈਵਲ ਅਟੈਕ ਹੋਣ ਲੱਗ ਜਾਂਦੇ ਸਨ। ਉਹ ਬਹੁਤ ਜ਼ਿਆਦਾ ਤੜਫਣ ਲੱਗ ਜਾਂਦੇ ਸਨ, ਬਹੁਤ ਜ਼ਿਆਦਾ ਚੀਕਦੇ ਸਨ ਅਤੇ ਹੱਥ ਸਿਰ ਵਿੱਚ ਬਹੁਤ ਜ਼ੋਰ-ਜ਼ੋਰ ਨਾਲ ਮਾਰਦੇ ਸਨ। ਕਾਫੀ ਜ਼ਿਆਦਾ ਉਹਨਾਂ ਨੂੰ ਤਕਲੀਫ ਹੁੰਦੀ ਸੀ। ਉਹਨਾਂ ਦੇ ਪਰਿਵਾਰ ਦੇ ਵੱਲੋਂ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ ਗਈ। ਉਸ ਦਿਨ ਤੋਂ ਬਾਅਦ ਉਹਨਾਂ ਨੂੰ ਈਵਲ ਅਟੈਕ ਹੋਣੇ ਬੰਦ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਮਨਪ੍ਰੀਤ ਕੌਰ ਦੀ ਆ। ਉਹਨਾਂ ਦੇ ਹਸਬੈਂਡ ਨੇ ਕ੍ਰੈਡਿਟ ਕਾਰਡ ਲਿਆ ਹੋਇਆ ਸੀ ਔਰ ਉਹਨਾਂ ਦੀ ਪੇਮੈਂਟ ਦੀ ਡੇਟ ਆ ਚੁੱਕੀ ਸੀ, ਪਰ ਉਹਨਾਂ ਕੋਲੇ ਕੋਈ ਵੀ ਪੈਸੇ ਨਹੀਂ ਸਨ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਨਾਮ ਲਿਖਵਾਇਆ ਔਰ ਪ੍ਰੇਅਰ ਤੋਂ ਬਾਅਦ ਪਰਮੇਸ਼ਰ ਨੇ ਉਹਨਾਂ ਦੇ ਸਾਰੇ ਇੰਤਜ਼ਾਮਾਂ ਨੂੰ ਕੀਤਾ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸ਼ਿੰਦਰਪਾਲ ਦੀ ਆ। ਉਹ ਆਪਣੇ ਹਸਬੈਂਡ ਨਾਲ ਲੜ ਕੇ ਆਪਣੇ ਪੇਕੇ ਘਰ ਚਲੇ ਗਏ ਸਨ ਅਤੇ ਉੱਥੇ ਜਾ ਕੇ ਉਹ ਤਲਾਕ ਮੰਗ ਰਹੇ ਸਨ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ ਔਰ ਉਸ ਤੋਂ ਬਾਅਦ ਉਹ ਘਰ ਵਾਪਸ ਆ ਗਏ ਔਰ ਉਹਨਾਂ ਨੇ ਤਲਾਕ ਦੀ ਗੱਲ ਨਹੀਂ ਕੀਤੀ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬੱਚੀ ਮਾਇਰਾ ਦੀ ਆ। ਉਹਨਾਂ ਨੇ ਸਿੱਕਾ ਖਾ ਲਿਆ ਸੀ, ਕੋਇਨ ਖਾ ਲਿਆ ਸੀ ਅਤੇ ਡਾਕਟਰ ਬੋਲਦੇ ਸਨ ਕਿ ਇਹਨਾਂ ਦਾ ਆਪਰੇਸ਼ਨ ਕਰਕੇ ਉਹ ਕੱਢਣਾ ਪਵੇਗਾ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਸ ਬੱਚੀ ਦਾ ਸਿੱਕਾ ਗਲ ਦੇ ਵਿੱਚੋਂ ਨਿਕਲ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ।
ਨੈਕਸਟ ਗਵਾਹੀ ਵਰਤ ਦੀ ਗਵਾਹੀ ਸਿਸਟਰ ਮਨਦੀਪ ਕੌਰ ਦੀ ਆ। ਉਹਨਾਂ ਦੇ ਬੇਟੇ ਨੂੰ ਕਾਫੀ ਦਿਨਾਂ ਤੋਂ ਬੁਖਾਰ ਸੀ ਔਰ ਉਹਨਾਂ ਨੇ ਵਰਤ ਰੱਖ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਅਤੇ ਉਹ ਬਿਲਕੁਲ ਠੀਕ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ 'ਚੋਂ ਜਾਣਾਂਗੇ ਕਿ ਯਹੋਵਾ ਦੇ ਪਵਿੱਤਰ ਪਰਮੇਸ਼ਰ ਦੇ ਪ੍ਰਭੂ ਦੇ ਸਾਹਮਣੇ, ਪਵਿੱਤਰ ਸਿੰਘਾਸਨ ਦੇ ਸਾਹਮਣੇ ਕੌਣ ਖੜਾ ਰਹਿ ਸਕਦਾ ਹੈ। ਆਖਿਰ ਕਿਹਦੇ 'ਚ ਇੰਨੀ ਤਾਕਤ ਔਰ ਬਲ ਆ ਜਿਹੜਾ ਉਸ ਪਰਮੇਸ਼ਰ ਦੇ ਸਾਹਮਣੇ ਖੜਾ ਰਹਿ ਸਕਦਾ ਆ? ਤਾਂ ਉਹ ਜਾਣਨ ਦੇ ਲਈ ਅਸੀਂ ਵਚਨ 'ਚੋਂ ਪੜ੍ਹਾਂਗੇ ਜ਼ਬੂਰ 15 ਦੀ 1 ਤੋਂ ਲੈ ਕੇ 3 ਨੰਬਰ ਆਇਤ ਤੱਕ। ਹੇ ਯਹੋਵਾ, ਤੇਰੇ ਡੇਰੇ ਵਿੱਚ ਕੌਣ ਖੜਾ ਰਹਿ ਸਕਦਾ ਹੈ? ਤੇਰੇ ਪਵਿੱਤਰ ਪਰਬਤ ਉੱਤੇ ਕੌਣ ਵਸੇਗਾ? ਉਹ ਜਿਹੜਾ ਸਿੱਧੀ ਚਾਲ ਚੱਲਦਾ, ਨੇਕੀ ਕਰਦਾ ਅਤੇ ਮਨੋਂ ਸੱਚ ਬੋਲਦਾ ਹੈ। ਉਹ ਜਿਹੜਾ ਆਪਣੀ ਜੀਭ ਨਾਲ ਚੁਗਲੀ ਨਹੀਂ ਕਰਦਾ, ਨਾ ਆਪਣੇ ਸਾਥੀ ਦਾ ਬੁਰਾ ਕਰਦਾ ਹੈ ਅਤੇ ਨਾ ਆਪਣੇ ਗਵਾਂਢੀ ਨੂੰ ਉਲਾਮਾ ਦਿੰਦਾ ਹੈ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਕੌਣ ਹੈ ਉਹ ਇਨਸਾਨ ਅਤੇ ਕੌਣ ਹੈ ਉਹ ਜਿਹੜਾ ਪਰਮੇਸ਼ਰ ਦੇ ਹਜ਼ੂਰੀ ਦੇ ਸਾਹਮਣੇ ਖੜਾ ਰਹਿ ਸਕਦਾ ਆ? ਤਾਂ ਵਚਨ ਸਾਨੂੰ ਦੱਸਦਾ ਕਿ ਜਿਹੜਾ ਸਿੱਧੀ ਚਾਲ ਚੱਲਦਾ ਆ, ਜਿਹਦੇ ਰਾਹ ਸਿੱਧੇ ਔਰ ਸੱਚਾਈ ਨੂੰ ਜਾਂਦੇ ਆ, ਜਿਹੜਾ ਸੱਚਾਈ ਦਾ ਰਾਹ ਨਹੀਂ ਛੱਡਦਾ ਔਰ ਨੇਕੀ ਕਰਦਾ ਆ, ਜਿਹਦੇ ਅੰਦਰ ਕਿਸੇ ਤਰ੍ਹਾਂ ਦੀ ਬਦੀ, ਖੋਟ, ਬੇਈਮਾਨੀ ਨਹੀਂ ਆ। ਯਾਰ ਕਹਿੰਦਾ ਜਿਹੜਾ ਮਨੋਂ ਸੱਚ ਬੋਲਦਾ ਆ, ਜਿਹਦੇ ਸਿਰਫ ਜ਼ੁਬਾਨ ਤੇ ਹੀ ਨਹੀਂ ਮਿੱਠੀਆਂ ਗੱਲਾਂ, ਜਿਹਦੇ ਮਨ 'ਚ ਵੀ ਮਿਠਾਸ ਆ ਔਰ ਦਿਲ ਤੋਂ ਸੱਚਾਈ ਉਹਦੇ ਅੰਦਰ ਆ। ਜੋ ਵੀ ਬੋਲਦਾ ਉਹ ਦਿਲ ਤੋਂ ਕਰਦਾ, ਕੋਈ ਪਰਦਾ ਨਹੀਂ, ਕੋਈ ਚੋਰੀ ਨਹੀਂ, ਕੋਈ ਲੁਕਾ ਨਹੀਂ, ਕਿਸੇ ਤਰ੍ਹਾਂ ਦੀ ਕੋਈ ਬਦੀ ਨਹੀਂ। ਜਿਹੜਾ ਸਿੱਧੀ ਚਾਲ ਚੱਲਦਾ, ਨੇਕੀ ਕਰਦਾ, ਮਨੋਂ ਸੱਚ ਬੋਲਦਾ, ਜਿਹੜਾ ਆਪਣੀ ਜੀਭ ਨਾਲ ਚੁਗਲੀ ਨਹੀਂ ਕਰਦਾ ਅਤੇ ਨਾ ਹੀ ਆਪਣੇ ਸਾਥੀ ਦਾ ਬੁਰਾ ਕਰਦਾ ਆ। ਫਿਰ ਇਹ ਸਾਰੀਆਂ ਗੱਲਾਂ ਨੂੰ ਵੇਖੀਏ ਤਾਂ ਅਸੀਂ ਤਾਂ ਕੋਈ ਵੀ ਸਵਰਗ ਨਹੀਂ ਜਾ ਸਕਦੇ, ਕਿਉਂਕਿ ਹਰ ਇੱਕ ਬੰਦੇ ਦੇ ਅੰਦਰ ਇਹਨਾਂ ਵਿੱਚੋਂ ਇੱਕ ਨਾ ਇੱਕ ਬੁਰਾਈ ਤਾਂ ਹੈਗੀ ਆ। ਅਸੀਂ ਆਪਣੇ ਅੰਦਰ ਝਾਕ ਕੇ ਵੇਖੀਏ ਤਾਂ ਇੱਕ ਨਾ ਇੱਕ ਬੁਰਾਈ ਤਾਂ ਜ਼ਰੂਰ ਸਾਡੇ ਅੰਦਰ ਹੈਗੀ ਆ। ਮੈਨੂੰ ਲੱਗਦਾ ਆ ਕਿ ਜੇ ਸਿੱਧੀ ਚਾਲ ਚੱਲਣਾ ਸਾਡੇ ਵੱਸ 'ਚ ਆ ਤਾਂ ਫਿਰ ਨੇਕੀ ਕਰਨਾ ਸਾਡੇ ਵੱਸ ਨਹੀਂ ਹੈਗਾ, ਅਸੀਂ ਨਹੀਂ ਕਰ ਪਾਉਂਦੇ। ਜੇ ਅਸੀਂ ਸੱਚ ਬੋਲਦੇ ਹਾਂ ਪਰ ਕਈ ਵਾਰ ਸਾਡੇ ਮਨ ਦੇ ਵਿੱਚ ਕਿਸੇ ਗੱਲ ਦੀ ਖੋਟ ਹੁੰਦੀ ਆ, ਅਸੀਂ ਕਿਸੇ ਨਾ ਕਿਸੇ ਗੱਲ ਵਿੱਚ ਜੈਲਸ ਫੀਲ ਕਰਦੇ ਹਾਂ। ਜੇ ਅਸੀਂ ਕੰਮ ਕਰ ਰਹੇ ਹਾਂ, ਅਸੀਂ ਆਫਿਸ ਦੇ ਵਿੱਚ ਆਪਣੇ EMPLOYE ਤੋਂ ਜੈਲਸ ਹੋ ਜਾਂਦੇ ਹਾਂ, ਜਾਂ ਫਿਰ ਅਸੀਂ ਘਰ ਦੇ ਵਿੱਚ ਦੋ ਨੌਹਾਂ ਆ, ਇੱਕ ਸੱਸ ਆ, ਤਾਂ ਉਹ ਦੂਜੀ ਨੌਂਹ ਦੂਜੀ ਤੋਂ ਜੈਲਸ ਕਰਦੀ ਕਿ ਸ਼ਾਇਦ ਮੇਰੀ ਸੱਸ ਇਹਨੂੰ ਜ਼ਿਆਦਾ ਪਿਆਰ ਕਰਦੀ ਆ। ਜਾਂ ਫਿਰ ਭੈਣ ਭਰਾ ਆ ਆਪਸ ਵਿੱਚ, ਉਹਨਾਂ ਨੂੰ ਇਹ ਲੱਗਦਾ ਕਿ ਇਹਦੇ ਕੋਲੇ ਕੁਛ ਜ਼ਿਆਦਾ ਵਧੀਆ, ਮੇਰੇ ਕੋਲੇ ਕੁਛ ਘੱਟ ਆ। ਹਰ ਇੱਕ ਪਰਸਨ ਦੇ ਵਿੱਚ ਜੈਲਸੀ ਤਾਂ ਜ਼ਰੂਰ ਹੀ ਹੈਗੀ ਆ। ਇਹਦਾ ਮਤਲਬ ਵੀ ਹਜੇ ਅਸੀਂ ਪ੍ਰਭੂ ਦੇ ਸਾਹਮਣੇ ਖੜ੍ਹੇ ਹੋਣ ਦੇ ਯੋਗ ਨਹੀਂ ਹੈਗੇ, ਕਿਉਂਕਿ ਸਾਡਾ ਸਾਡੇ ਗੁਆਂਢੀਆਂ ਦੇ ਨਾਲ ਇੰਨਾ ਪਿਆਰਾ ਰਿਸ਼ਤਾ ਤਾਂ ਬਿਲਕੁਲ ਨਹੀਂ ਹੈਗਾ ਕਿ ਅਸੀਂ ਉਹਨਾਂ ਦਾ ਸਿਰਫ ਭਲਾ ਹੀ ਭਲਾ ਕਰੀਏ, ਚੰਗਾ ਹੀ ਚੰਗਾ ਬੋਲੀਏ, ਕੁਛ ਬੁਰਾ ਬੋਲੀਏ ਹੀ ਨਾ। ਅਸੀਂ ਤਾਂ ਬਹੁਤ ਹੀ ਬੁਰਾ ਸੋਚਦੇ ਹਾਂ ਆਪਣੇ ਗੁਆਂਢੀਆਂ ਬਾਰੇ, ਮਤਲਬ ਮੂੰਹ 'ਤੇ ਭਾਵੇਂ ਅਸੀਂ ਬੜੇ ਪਿਆਰ ਨਾਲ ਬੁਲਾਉਂਦੇ ਹੋਈਏ, ਪਰ ਪਾਸੇ ਜਾ ਕੇ ਤਾਂ ਅਸੀਂ ਇਹੀ ਗੱਲ ਕਰਦੇ ਹਾਂ, ਅੱਜ ਉਹਨੇ ਕਿੱਦਾਂ ਦੀਆਂ ਗੱਲਾਂ ਕੀਤੀਆਂ, ਉਹਨਾਂ ਦੇ ਕਿੱਦਾਂ ਦਾ ਸੂਟ ਪਾਇਆ ਸੀ, ਉਹ ਆਹ ਗੱਲਾਂ ਝੂਠੀਆਂ ਬੋਲ ਰਹੀ ਸੀ, ਆਹ ਤਾਂ ਫੁਕਰੀਆਂ ਮਾਰ ਰਹੀ ਸੀ।
ਮਤਲਬ ਕਿਤੇ ਨਾ ਕਿਤੇ ਸਾਡੇ ਅੰਦਰ ਇਹਨਾਂ ਸਾਰਿਆਂ ਦੇ ਵਿੱਚੋਂ ਇੱਕ ਦੋ ਜਾਂ ਹੋ ਸਕਦਾ ਸਾਰੀਆਂ ਹੀ ਬੁਰਾਈਆਂ ਹੈਗੀਆਂ। ਇਹਦਾ ਮਤਲਬ ਹਜੇ ਤਾਂ ਅਸੀਂ ਪ੍ਰਭੂ ਦੇ ਸਾਹਮਣੇ ਖੜਨ ਦੇ ਯੋਗ ਨਹੀਂ ਹੈਗੇ। ਹਾਲੇਲੂਇਆ। ਤਾਂ ਮਤਲਬ ਸਾਨੂੰ ਤਾਂ ਯੋਗ ਬਣਨਾ ਪਵੇਗਾ ਨਾ। ਪਰਮੇਸ਼ਰ ਦੇ ਖੜੇ ਸਾਹਮਣੇ ਹੋਣ ਦੇ ਯੋਗ ਤਾਂ ਨਹੀਂ ਹੈਗੇ, ਅਸੀਂ ਪਹਿਚਾਨ ਲਿਆ, ਪਰ ਸਾਡਾ ਤਾਂ ਮਕਸਦ ਇਹ ਆ ਵੀ ਅਸੀਂ ਪਰਮੇਸ਼ਰ ਦੇ ਸਾਹਮਣੇ ਖੜੇ ਹੋਣ ਦੇ ਯੋਗ ਹੋਈਏ। ਇਹਦਾ ਮਤਲਬ ਸਾਨੂੰ ਇਹ ਸਾਰਾ ਕੁਝ ਛੱਡਣਾ ਪਵੇਗਾ। ਸਾਨੂੰ ਕੋਸ਼ਿਸ਼ ਕਰਨੀ ਹੀ ਪਵੇਗੀ ਕਿ ਸਾਡੀ ਚਾਲ ਸਿੱਧੀ ਹੋਵੇ, ਅਸੀਂ ਨੇਕੀ ਦੇ ਰਾਹ ਤੇ ਚੱਲੀਏ, ਸਾਡਾ ਬੋਲਣਾ ਮਨ ਤੋਂ ਹੋਵੇ, ਸਾਡੀ ਜੀਭ ਤੋਂ ਚੁਗਲੀ ਨਾ ਹੋਵੇ ਔਰ ਗੁਆਂਢੀ ਦੇ ਨਾਲ ਪਿਆਰ ਵੀ ਹੋਵੇ। ਹੁਣ ਅਸੀਂ ਸੋਚਾਂਗੇ ਕਿ ਬਾਕੀ ਸਭ ਤਾਂ ਠੀਕ ਆ, ਪਰ ਆਹ ਗੁਆਂਢੀ ਨਾਲ ਪਿਆਰ ਵਾਲਾ ਮਸਲਾ ਥੋੜ੍ਹਾ ਜਿਹਾ ਔਖਾ ਆ, ਕਿਉਂਕਿ ਉੱਥੇ ਤਾਂ ਸਾਡਾ ਸਭ ਤੋਂ ਵੱਧ ਵੈਰ ਚੱਲ ਰਿਹਾ। ਪਰ ਇਹ ਮਸਲਾ ਸਭ ਤੋਂ ਜ਼ਰੂਰੀ ਆ, ਕਿਉਂਕਿ ਪਰਮੇਸ਼ਰ ਨੇ ਕਿਹਾ ਕਿ ਜਿਹੜਾ ਆਪਣੇ ਗੁਆਂਢੀ ਨਾਲ ਪਿਆਰ ਕਰੇਗਾ ਉਹ ਮੈਨੂੰ ਪਿਆਰ ਕਰਦਾ ਆ, ਕਿਉਂਕਿ ਇਹ ਪਰਮੇਸ਼ਰ ਦਾ ਹੁਕਮ ਆ। ਔਰ ਸਾਨੂੰ ਹਰ ਵੇਲੇ ਇਸੇ ਚੀਜ਼ 'ਤੇ ਫੋਕਸ ਕੀਤਾ ਜਾਂਦਾ ਕਿ ਪ੍ਰਭੂ ਦੇ ਹੁਕਮਾਂ ਔਰ ਵਿਧੀਆਂ ਦੀ ਪਾਲਣਾ ਕਰੋ। ਔਰ ਜੇ ਹੁਕਮ ਹੈਗਾ ਕਿ ਗੁਆਂਢੀ ਨੂੰ ਪਿਆਰ ਕਰਨਾ, ਫਿਰ ਤਾਂ ਸਾਨੂੰ ਕਰਨਾ ਹੀ ਪਵੇਗਾ ਕਿਸੇ ਵੀ ਹਾਲ ਦੇ ਵਿੱਚ, ਹਰ ਹਾਲ ਦੇ ਵਿੱਚ, ਚਾਹੇ ਸਾਡਾ ਗੁਆਂਢੀ ਕਿੱਦਾਂ ਦਾ ਵੀ ਹੈ। ਅਸੀਂ ਪਰਮੇਸ਼ਰ ਵਾਲੇ ਹਾਂ, ਅਸੀਂ ਤਾਂ ਚੰਗੇ ਆ ਨਾ, ਸਾਨੂੰ ਤਾਂ ਉਹ ਕੰਮ ਕਰਨਾ ਹੀ ਪਵੇਗਾ ਨਾ ਜੋ ਸਾਡਾ ਬਾਪ ਕਹਿੰਦਾ ਆ। ਜਦੋਂ ਸਾਨੂੰ ਸਾਡੇ ਮਾਂ-ਬਾਪ ਨੇ ਸਿਖਾਇਆ ਕਿ ਪੜ੍ਹਨਾ ਹੈ ਔਰ ਪੜ੍ਹ ਕੇ ਕੁਛ ਚੰਗਾ ਬਣਨਾ ਆ ਔਰ ਉਹ ਬਣ ਕੇ ਚੰਗੀ ਕਮਾਈ ਕਰਨੀ ਆ, ਤਾਂ ਉਹ ਸਭ ਕੁਛ ਅਸੀਂ ਕੀਤਾ ਨਾ, ਤਾਂ ਫਿਰ ਇਹ ਗੁਆਂਢੀ ਨਾਲ ਪਿਆਰ ਕਰਨ ਵਾਲਾ ਵੀ ਸਾਡੇ ਬਾਪ ਨੇ ਕਿਹਾ ਤੇ ਇਹ ਵੀ ਸਾਨੂੰ ਕਰਨਾ ਹੀ ਪਵੇਗਾ। ਹਾਲੇਲੂਇਆ। ਕਿਉਂਕਿ ਅਸੀਂ ਪ੍ਰਭੂ ਦੇ ਸਾਹਮਣੇ ਖੜਾ ਹੋਣਾ ਚਾਹੁੰਦੇ ਹਾਂ। ਹਰ ਇੱਕ ਦੀ ਅੱਜ ਦੌੜ ਆ। ਬਹੁਤ ਸਾਰੇ ਭੈਣ ਭਾਈ ਅੱਜ ਪਰਮੇਸ਼ਰ ਦੇ ਸਾਹਮਣੇ ਖੜੇ ਹੋਣ ਦੇ ਲਈ, ਸਿੱਧ ਹੋਣ ਦੇ ਲਈ, ਸੰਪੂਰਨ ਹੋਣ ਦੇ ਲਈ ਬਹੁਤ ਮਿਹਨਤ ਕਰਦੇ ਆ, ਪਰ ਬਹੁਤੇ ਹਜੇ ਅਜਿਹੇ ਵੀ ਆ ਜਿਹੜੇ ਮਿਹਨਤ ਤਾਂ ਕਰਦੇ ਆ, ਪਰ ਸਿਰਫ ਇਸ ਲਈ ਕਿ ਸਾਡੇ ਬੱਚੇ ਬਾਹਰ ਚਲੇ ਜਾਣ, ਸਾਨੂੰ ਸਰਕਾਰੀ ਨੌਕਰੀ ਮਿਲ ਜਾਵੇ, ਸਾਡਾ ਘਰ ਬਣ ਜਾਵੇ, ਸਾਨੂੰ ਗੱਡੀ ਮਿਲ ਜਾਵੇ, ਜਾਂ ਫਿਰ ਸਾਡੀ ਗਰੀਬੀ ਦੇ ਬੰਧਨ ਟੁੱਟ ਜਾਣ। ਮੰਗਣ ਨੂੰ ਪਰਮੇਸ਼ਰ ਨੇ ਸਾਨੂੰ ਸਭ ਕੁਝ ਕਿਹਾ ਆ, ਪਰ ਸਭ ਤੋਂ ਪਹਿਲੀ ਆਗਿਆਕਾਰੀ। ਜਿਹੜਾ ਆਗਿਆਕਾਰੀ ਕਰੇਗਾ ਉਹਨੂੰ ਮੰਗਣ ਦੀ ਲੋੜ ਨਹੀਂ ਪਵੇਗੀ। ਇੱਕ ਇੰਟੈਲੀਜੈਂਟ ਬੰਦਾ ਜੌਬ ਕਰਦਾ ਤੇ ਇੱਕ ਸਮਾਰਟ ਬੰਦਾ ਬਿਜ਼ਨਸ ਕਰਦਾ। ਇੱਕ ਇੰਟੈਲੀਜੈਂਟ ਬੰਦੇ ਨੂੰ ਇਹ ਲੱਗਦਾ ਕਿ ਮੈਨੂੰ ਜੌਬ ਕਰਨੀ ਚਾਹੀਦੀ ਹੈ ਜਿਹਦੇ ਨਾਲ ਮੈਨੂੰ ਵਧੀਆ ਤਨਖਾਹ ਮਿਲੂਗੀ ਔਰ ਮੇਰਾ ਘਰ-ਬਾਰ ਵਧੀਆ ਚੱਲੂਗਾ। ਪਰ ਇੱਕ ਸਮਾਰਟ ਬੰਦਾ ਬਿਜ਼ਨਸ ਕਰਦਾ, ਉਹ ਇਹ ਸੋਚਦਾ ਕਿ ਮੈਂ ਬਿਜ਼ਨਸ ਖੜ੍ਹਾ ਕਰਾਂਗਾ, ਮੇਰੇ ਇੱਕ ਵਾਰ ਪੈਸੇ ਲੱਗਣਗੇ, ਜਿੰਨੇ ਮੈਂ ਬੰਦੇ ਨੀਚੇ ਰੱਖਾਂਗਾ ਉਹਨਾਂ ਨੇ ਮੇਰਾ ਖਰਚਾ ਤੇ ਆਪਦੀ ਸੈਲਰੀ ਜੋਗਾ ਕੰਮ ਕਰ ਦੇਣਾ ਆ, ਤੇ ਉੱਪਰਲਾ ਜਿਹੜਾ ਪ੍ਰੋਫਿਟ ਹੋਵੇਗਾ ਉਹ ਮੈਨੂੰ ਬਚੇਗਾ ਬਿਨਾਂ ਮਿਹਨਤ ਕੀਤੇ। ਉਸੇ ਤਰ੍ਹਾਂ ਸਮਾਰਟ ਬਣੋ, ਇੰਟੈਲੀਜੈਂਟ ਨਹੀਂ। ਅੱਜ ਕੱਲ੍ਹ ਸਮਾਰਟ ਦਾ ਜ਼ਮਾਨਾ ਆ, ਇਸ ਕਰਕੇ ਇਸ ਸੰਸਾਰ ਨੂੰ ਪ੍ਰਾਪਤ ਕਰਨ ਦੇ ਲਈ ਮਿਹਨਤ ਘੱਟ ਕਰੋ, ਪਰ ਵਧੇਰੇ ਮਿਹਨਤ ਕਰੋ ਪਰਮੇਸ਼ਰ ਨੂੰ ਪਾਉਣ ਦੇ ਲਈ। ਕਿਉਂਕਿ ਜਦੋਂ ਅਸੀਂ ਘਰ ਦੇ ਮਾਲਕ ਨੂੰ ਜਿੱਤ ਲਿਆ ਤਾਂ ਸਾਡਾ ਸਾਰਾ ਹੀ ਘਰ ਆਪਣਾ ਆ। ਜਦੋਂ ਅਸੀਂ ਘਰ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਪਾਉਣ ਦੇ ਲਈ ਮਿਹਨਤ ਕਰਾਂਗੇ ਤਾਂ ਅਸੀਂ ਇੱਕ ਤਰ੍ਹਾਂ ਦੀ ਭੀਖ ਮੰਗਦੇ ਉਸ ਮਾਲਕ ਅੱਗੇ। ਪਰ ਜਦੋਂ ਅਸੀਂ ਉਸ ਮਾਲਕ ਨੂੰ ਹੀ ਪਾ ਲਿਆ ਤਾਂ ਉਹ ਮਾਲਕ ਨੇ ਸਾਨੂੰ ਖੁਸ਼ੀ ਨਾਲ ਸਾਰਾ ਘਰ ਹੀ ਦੇ ਦੇਣਾ ਹੈ। ਹਾਲੇਲੂਇਆ।
ਇਸੇ ਹੀ ਕਨਸੈਪਟ ਨੂੰ ਅਸੀਂ ਅੱਜ ਤੱਕ ਕੋਈ ਸਮਝ ਹੀ ਨਹੀਂ ਪਾਏ। ਅਸੀਂ ਬਸ ਉਸ ਘਰ ਦੇ ਵਿੱਚੋਂ ਏਸੀ ਲੈਣੀ ਆ, ਅਸੀਂ ਉਸ ਘਰ ਦੇ ਵਿੱਚੋਂ ਗੱਡੀ ਲੈਣੀ ਆ, ਅਸੀਂ ਉਸ ਘਰ ਦੇ ਵਿੱਚੋਂ ਥੋੜ੍ਹਾ ਜਿਹਾ ਪੋਸ਼ਣ ਲੈਣਾ ਆ, ਪਰ ਅਸੀਂ ਉਸ ਘਰ ਦੇ ਮਾਲਕ ਨੂੰ ਨਹੀਂ ਲੈਣਾ। ਹਮੇਸ਼ਾ ਵੱਡਾ ਸੋਚੋ, ਕਿਉਂਕਿ ਵੱਡਾ ਸੋਚੋਗੇ ਤਾਂ ਵੱਡਾ ਹੋਏਗਾ। ਹਮੇਸ਼ਾ ਪਰਮੇਸ਼ਰ ਨੂੰ ਪ੍ਰਾਪਤ ਕਰਨ ਦੀ ਦੌੜ ਕਰੋ। ਇਹ ਸਾਰੀ ਸ੍ਰਿਸ਼ਟੀ ਉਸੇ ਦੀ ਆ। ਉਹਨੇ ਸਾਨੂੰ ਇਹ ਸਾਰੀਆਂ ਚੀਜ਼ਾਂ ਦਾਨ ਦੇ ਵਿੱਚ ਨਹੀਂ, ਤੋਹਫੇ ਦੇ ਰੂਪ 'ਚ ਦੇਵੇਗਾ। ਹਾਲੇਲੂਇਆ। ਔਰ ਉਹਨੂੰ ਪਾਉਣ ਦੇ ਲਈ ਸਾਨੂੰ ਸਿੱਧੇ ਰਾਹ ਤੇ ਚੱਲਣਾ ਪਏਗਾ, ਨੇਕੀ ਕਰਨੀ ਹੀ ਪਵੇਗੀ, ਮਨ ਦੇ ਕਰੀਬ ਹੋਣੇ ਪਵੇਗਾ, ਜੀਭ ਤੋਂ ਚੁਗਲੀ ਨੂੰ ਰੋਕਣਾ ਪਵੇਗਾ, ਸਾਥੀ ਦਾ ਬੁਰਾ ਕਰਨਾ ਔਰ ਗੁਆਂਢੀ ਨੂੰ ਉਲਾਂਭਾ ਦੇਣਾ ਰੋਕਣਾ ਹੀ ਪਵੇਗਾ। ਹਾਲੇਲੂਇਆ। ਨੈਕਸਟ ਵਚਨ ਚੋਂ ਦੇਖਾਂਗੇ ਜ਼ਬੂਰ 15 ਉਹਦੀ 4 ਔਰ 5 ਨੰਬਰ ਆਇਤ ਨੂੰ। ਜਿਸ ਦੀਆਂ ਅੱਖਾਂ ਵਿੱਚ ਨਿਕੰਮਾ ਮਨੁੱਖ ਤੁੱਛ ਹੈ, ਪਰ ਯਹੋਵਾ ਤੋਂ ਭੈ ਮੰਨਣ ਵਾਲਿਆਂ ਦਾ ਆਦਰ ਕਰਦਾ ਹੈ। ਜਿਹੜਾ ਸਹੁੰ ਖਾ ਕੇ ਮੁੱਕਰਦਾ ਨਹੀਂ, ਭਾਵੇਂ ਉਹਨੂੰ ਘਾਟਾ ਵੀ ਪਵੇ। ਉਹ ਜਿਹੜਾ ਵਿਆਜ ਦੇ ਲਈ ਪੈਸਾ ਨਹੀਂ ਦਿੰਦਾ ਅਤੇ ਨਾ ਨਿਰਦੋਸ਼ ਦੇ ਵਿਰੁੱਧ ਰਿਸ਼ਵਤ ਲੈਂਦਾ ਹੈ, ਜਿਹੜਾ ਅਜਿਹਾ ਕਰਦਾ ਹੈ ਉਹ ਕਦੀ ਵੀ ਨਹੀਂ ਡੋਲੇਗਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਪ੍ਰਭੂ ਕਹਿੰਦਾ ਜਿਹੜਾ ਨਿਕੰਮਿਆਂ ਮਨੁੱਖਾਂ ਨੂੰ ਤੁੱਛ ਜਾਣਦਾ। ਨਿਕੰਮਾ ਭਾਵ ਇਹ ਨਹੀਂ ਕਿ ਗਰੀਬ ਨੂੰ ਜਾਂ ਮਸਕੀਨ ਨੂੰ ਜਾਂ ਦੁਖੀ ਨੂੰ ਜਾਂ ਕੰਗਾਲ ਨੂੰ ਜਾਂ ਫਿਰ ਜਿਹੜੇ ਕੰਮ ਨਹੀਂ ਕਰਦੇ ਉਹਨਾਂ ਨੂੰ। ਨਿਕੰਮਾ ਕੌਣ ਆ? ਇੱਕ ਧਰਮੀ ਦੀ ਨਿਗਾਹ ਦੇ ਵਿੱਚ ਨਿਕੰਮਾ ਕੌਣ ਹੋਏਗਾ? ਜਿੱਦਾਂ ਇੱਕ ਕੰਮ ਵਾਲੇ ਦੀ ਨਿਗਾਹ ਦੇ ਵਿੱਚ ਉਹ ਨਿਕੰਮਾ ਹੋਏਗਾ ਜਿਹੜਾ ਕੰਮ ਨਹੀਂ ਕਰਦਾ। ਇੱਕ ਪੈਸਾ ਕਮਾਉਣ ਵਾਲੇ ਦੇ ਨਿਗਾਹ ਦੇ ਵਿੱਚ ਉਹ ਨਿਕੰਮਾ ਹੋਏਗਾ ਜਿਹੜਾ ਪੈਸਾ ਨਹੀਂ ਕਮਾ ਰਿਹਾ। ਇੱਕ ਮਿਹਨਤ ਕਰਨ ਵਾਲੇ ਦੀ ਨਿਗਾਹ ਦੇ ਵਿੱਚ ਉਹ ਨਿਕੰਮਾ ਹੋਏਗਾ ਜਿਹੜਾ ਸਾਰਾ ਦਿਨ ਸੁੱਤਾ ਰਹਿੰਦਾ ਆ। ਉਸੇ ਤਰ੍ਹਾਂ ਇੱਕ ਧਰਮੀ ਦੀ ਨਿਗਾਹ ਦੇ ਵਿੱਚ ਉਹ ਨਿਕੰਮਾ ਆ ਜਿਹੜਾ ਅਧਰਮੀ ਆ, ਜਿਹੜਾ ਕੁਧਰਮੀ ਆ, ਜਿਹੜਾ ਪਾਪ ਕਰਦਾ ਆ, ਜਿਹੜਾ ਪਰਮੇਸ਼ਰ ਤੋਂ ਦੂਰ ਆ। ਇਸ ਕਰਕੇ ਧਰਮੀ ਜਿਹੜਾ ਹੋਏਗਾ ਉਹ ਪਾਪੀਆਂ ਦੇ ਰਾਹਾਂ ਤੋਂ ਦੂਰ ਰਹੇਗਾ ਅਤੇ ਉਹ ਪਰਮੇਸ਼ਰ ਦੇ ਭੈ ਮੰਨਣ ਵਾਲਿਆਂ ਦਾ ਆਦਰ ਵੀ ਕਰੇਗਾ। ਹਾਲੇਲੂਇਆ। ਜਿਹੜੇ ਪਰਮੇਸ਼ਰ ਦਾ ਭੈ ਮੰਨਦੇ ਨੇ ਉਹਨਾਂ ਦਾ ਆਦਰ ਕਰਨਾ ਔਰ ਉਹਨਾਂ ਦੇ ਨਾਲ ਸੰਗਤੀ ਕਰਨਾ, ਉਹਨਾਂ ਦੀ ਗੱਲ ਮੰਨਣਾ, ਉਹਨਾਂ ਨੂੰ ਫੋਲੋ ਕਰਨਾ, ਉਹਨਾਂ ਤੋਂ ਪ੍ਰਭੂ ਦੇ ਧਰਮ ਦੀਆਂ ਗੱਲਾਂ ਨੂੰ ਸਿੱਖਣਾ ਅਤੇ ਜੋ ਜੋ ਵਾਅਦੇ ਤੁਸੀਂ ਖੁਦ ਪਰਮੇਸ਼ਰ ਨਾਲ ਕੀਤੇ ਆ ਉਹਨਾਂ ਸਾਰਿਆਂ ਨੂੰ ਪੂਰਿਆਂ ਵੀ ਕਰਨਾ। ਅੱਜ ਦੋ ਗੱਲਾਂ ਦੀ ਸ਼ਿਕਾਇਤ ਮੈਂ ਤੁਹਾਨੂੰ ਕਰਾਂਗੀ। ਬਹੁਤ ਸਾਰੇ ਭੈਣ ਭਾਈ ਆ ਜੋ ਇਸ ਗੱਲ ਨੂੰ ਬਿਲਕੁਲ ਫੋਲੋ ਨਹੀਂ ਕਰ ਰਹੇ ਹੈਗੇ, ਜੋ ਫਾਸਟ ਵੀ ਰੱਖ ਰਹੇ ਆ ਔਰ ਪ੍ਰੇਅਰ ਰਿਕੁਐਸਟ ਵੀ ਭੇਜ ਰਹੇ ਆ ਕਿ ਸਾਡੇ ਲਈ ਪ੍ਰੇਅਰ ਕਰੋ, ਜਦ ਕਿ ਇਹ ਗੱਲ ਕਨਫਰਮ ਕੀਤੀ ਗਈ ਸੀ ਕਿ ਜੋ ਵਰਤ ਰੱਖਣਗੇ ਇੱਕ ਹਫ਼ਤਾ ਉਹ ਪ੍ਰੇਅਰ ਨਹੀਂ ਕਰਵਾਉਣਗੇ। ਪਰ 10 ਤੋਂ 12 ਕਾਲ ਮੈਨੂੰ ਕੱਲ੍ਹ ਦੇ ਦਿਨ ਵਿੱਚ ਹੀ ਆਈਆਂ ਜਿਨ੍ਹਾਂ ਨੇ ਵਰਤ ਵੀ ਰੱਖੇ ਹੋਏ ਸੀ ਔਰ ਫੋਨ ਵੀ ਕਰ ਰਹੇ ਆ ਕਿ ਸਾਡੇ ਲਈ ਪ੍ਰੇਅਰ ਕਰੋ। ਇਹ ਇੱਕ ਤਰ੍ਹਾਂ ਦੀ ਅਣਆਗਿਆਕਾਰੀ ਆ। ਪਰਮੇਸ਼ਰ ਦੇ ਨਾਲ ਕਹਿੰਦਾ ਜੋ ਤੁਸੀਂ ਸਹੁੰ ਖਾਧੀ ਆ ਉਹਨੂੰ ਪੂਰਿਆਂ ਕਰੋ, ਪਰ ਇਸ ਸਹੁੰ ਨੂੰ ਕੋਈ ਵੀ ਪੂਰਿਆਂ ਨਹੀਂ ਕਰ ਰਿਹਾ।
ਔਰ ਸੈਕੰਡਲੀ, ਸਵੇਰ 8 ਤੋਂ ਸ਼ਾਮ ਦੇ 8 ਵਜੇ ਤੱਕ ਦੀ ਰਿਕਾਰਡਿੰਗ ਇੱਕ ਪ੍ਰਾਰਥਨਾ ਦੇ ਵਿੱਚ 3 ਵਾਰ ਪਾਈ ਜਾਂਦੀ ਹੈ। ਇਸ ਨੂੰ ਵੀ ਹਜੇ ਤੱਕ ਕਿਸੇ ਨੇ ਫੋਲੋ ਨਹੀਂ ਕੀਤਾ। ਫਿਰ ਵੀ ਸਵੇਰ 5 ਵਜੇ ਤੋਂ ਫੋਨ ਆਉਣ ਲੱਗ ਜਾਂਦੇ, ਰਾਤ ਦੇ 10 ਵਜੇ ਤੱਕ ਫੋਨ ਆਉਂਦੇ ਰਹਿੰਦੇ ਆ। ਔਰ ਤੀਸਰੀ ਇੱਕ ਹੋਰ ਖਾਸ ਗੱਲ ਕਿ ਜਦੋਂ ਵੀ ਤੁਸੀਂ ਪ੍ਰੇਅਰ ਰਿਕੁਐਸਟ ਭੇਜਦੇ ਹੋ YouTube ਦੇ ਉੱਤੇ, ਮੈਂ ਕਿੰਨੇ ਵਾਰ ਕਿਹਾ ਕਿ ਇਕੱਲਾ ਨਾਮ ਨਹੀਂ ਭੇਜਣਾ, ਇਕੱਲੀ ਪ੍ਰੋਬਲਮ ਨਹੀਂ ਭੇਜਣੀ। ਫਿਰ ਵੀ ਇਕੱਲਾ ਨਾਮ ਵੀ ਲਿਖ ਲਿਖ ਕੇ ਆਉਂਦਾ ਆ, ਇਕੱਲੀ ਪ੍ਰੋਬਲਮ ਵੀ ਲਿਖ ਕੇ ਆਉਂਦੀ ਆ। ਔਰ ਜਦ ਕਿ ਇਹ ਗੱਲ ਕਹੀ ਗਈ ਹੈ ਕਿ ਜਿਸ ਵਿਸ਼ੇ ਦੇ ਲਈ ਅਨਾਉਂਸਮੈਂਟ ਹੋਈ ਆ, ਸਿਰਫ ਉਸੇ ਦਾ ਕਮੈਂਟ, ਉਸੇ ਦਾ ਮੈਸੇਜ ਕਰੋ, ਬਾਕੀ ਸਾਰਿਆਂ ਦੇ ਲਈ ਸਿੱਧਾ ਫੋਨ ਕਰੋ, ਤੁਹਾਡੇ ਲਈ ਉਸੇ ਸਮੇਂ ਪ੍ਰੇਅਰ ਹੋਵੇਗੀ। ਫਿਰ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੇਅਰ ਰਿਕੁਐਸਟ ਆ ਰਹੀਆਂ, ਮਤਲਬ ਇੱਕ ਵੀ ਗੱਲ ਦੇ ਵਿੱਚ ਅਸੀਂ ਆਗਿਆਕਾਰੀ ਨਹੀਂ ਕਰ ਰਹੇ। ਤਾਂ ਜੋ ਵਰਤ ਰੱਖ ਕੇ ਪਰਮੇਸ਼ਰ ਦੇ ਨਾਲ ਸਹੁੰ ਖਾ ਕੇ ਕਿ ਪ੍ਰਭੂ ਇੱਕ ਹਫ਼ਤਾ ਮੈਂ ਮਿਹਨਤ ਕਰਾਂਗਾ, ਪ੍ਰਭੂ ਦੇ ਨਾਲ ਵਾਅਦਾ ਕਰਕੇ ਵੀ ਮੁੱਕਰ ਰਹੇ ਆ, ਉਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ ਹੈਗਾ। ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਭਾਵੇਂ ਵਰਤ ਰੱਖੀ ਜਾਂਦੇ ਪਰ ਸਾਡੇ ਲਈ ਕੋਈ ਪ੍ਰੇਅਰ ਜ਼ਰੂਰ ਕਰੇ, ਤਾਂ ਉਹ ਆਪਣੇ ਵਰਤ ਦਾ ਪ੍ਰਤੀਫਲ ਗਵਾ ਰਹੇ ਆ। ਉਹ ਮਿਹਨਤ ਵੀ ਕਰ ਰਹੇ ਆ, ਭੁੱਖ ਵੀ ਕੱਟ ਰਹੇ ਆ, ਪਰ ਆਗਿਆਕਾਰੀ ਨਾ ਕਰਕੇ ਉਹ ਆਪਣਾ ਵਰਤ ਦਾ ਪ੍ਰਤੀਫਲ ਗਵਾ ਰਹੇ ਆ, ਕਿਉਂਕਿ ਜਿਹੜੀ ਸਹੁੰ ਉਹਨਾਂ ਨੇ ਪ੍ਰਭੂ ਨਾਲ ਖਾਧੀ ਸੀ ਉਹਦੇ ਤੋਂ ਉਹ ਮੁੱਕਰ ਰਹੇ ਆ। ਇਸ ਲਈ ਕਿਸੇ ਦਾ ਨੁਕਸਾਨ ਨਹੀਂ ਹੋ ਰਿਹਾ, ਤੁਸੀਂ ਆਪਣਾ ਹੀ ਨੁਕਸਾਨ ਕਰ ਰਹੇ ਹੋ। ਆਪਣੇ ਆਪ ਨੂੰ ਪਰਮੇਸ਼ਰ ਦੇ ਨਾਲ ਵਫਾਦਾਰ ਕਰੋ, ਜੋ ਬੋਲਿਆ ਜਾਂਦਾ ਉਹਨੂੰ ਫੋਲੋ ਕਰੋ, ਕਿਉਂਕਿ ਜੋ ਤੁਸੀਂ ਅਣਆਗਿਆਕਾਰੀ ਕਰਦੇ ਹੋ, ਚਾਹੇ ਪਰਮੇਸ਼ਰ ਦੇ ਨਾਲ ਚਾਹੇ ਆਪਣੇ ਦਾਸ ਦੇ ਨਾਲ, ਤਾਂ ਉਹਦਾ ਤੁਹਾਨੂੰ ਕੋਈ ਫਲ ਨਹੀਂ ਮਿਲੇਗਾ, ਪਰ ਪਰਮੇਸ਼ਰ ਦਾ ਕ੍ਰੋਧ ਤੁਹਾਡੇ ਤੇ ਆਏਗਾ। ਔਰ ਅਜਿਹਾ ਕਰਨ ਦੇ ਨਾਲ ਮੇਰਾ ਕੋਈ ਘਾਟਾ ਨਹੀਂ ਪੈ ਰਿਹਾ, ਕਿਸੇ ਹੋਰ ਦਾ ਕੁਛ ਨਹੀਂ ਜਾ ਰਿਹਾ, ਤੁਹਾਡਾ ਆਪਣਾ ਹੀ ਜਾ ਰਿਹਾ। ਜੋ ਤੁਸੀਂ ਮਿਹਨਤ ਕਰ ਰਹੇ ਹੋ ਉਹਦਾ ਫਲ ਤੁਹਾਡੇ ਤੋਂ ਖੋਹ ਲਿਆ ਜਾਵੇਗਾ। ਪਰ ਵਚਨ ਕਹਿੰਦਾ ਜੋ ਤੁਸੀਂ ਸਹੁੰ ਖਾਧੀ ਆ, ਭਾਵੇਂ ਤੁਹਾਨੂੰ ਘਾਟਾ ਵੀ ਪੈ ਜਾਵੇ, ਪਰ ਪ੍ਰਭੂ ਨਾਲ ਕੀਤੀ ਹੋਈ ਸਹੁੰ ਨੂੰ ਪੂਰਿਆਂ ਜ਼ਰੂਰ ਕਰੋ। ਕਹਿੰਦਾ ਕਿਸੇ ਦੇ ਵਿਰੁੱਧ ਰਿਸ਼ਵਤ ਨਾ ਲਓ, ਕਿਸੇ ਦਾ ਨੁਕਸਾਨ ਨਾ ਕਰੋ, ਕਿਸੇ ਦੀ ਬਦੀ ਨਾ ਕਰੋ। ਤੁਹਾਨੂੰ ਤਾਂ ਚਾਹੀਦਾ ਵਰਤ ਦੇ ਸਮੇਂ ਦੇ ਵਿੱਚ ਹੋਰਨਾਂ ਲਈ ਵੀ ਅਸੀਂ ਪ੍ਰੇਅਰ ਕਰੀਏ, ਪਰ ਤੁਸੀਂ ਆਪਣੀ ਹੀ ਪ੍ਰੇਅਰ ਰਿਕੁਐਸਟ ਚਾਹੁੰਦੇ ਹੋ ਕਿ ਸਾਡੇ ਲਈ ਕੋਈ ਹੋਰ ਕਰੇ, ਜਾਂ ਫਿਰ ਕਿੱਦਾਂ ਚੱਲੇਗਾ ਜਦੋਂ ਤੁਸੀਂ ਆਪਣੇ ਆਪ ਹੀ ਆਪਣੇ ਆਪ ਨੂੰ ਤੁਸੀਂ ਕਠਪੁਤਲੀ ਬਣਾ ਰਹੇ ਹੋ ਕਿ ਸਾਨੂੰ ਤੁਸੀਂ ਨਚਾਓ ਤਾਂ ਅਸੀਂ ਨੱਚਾਂਗੇ, ਨਹੀਂ ਤਾਂ ਸਾਨੂੰ ਨਹੀਂ ਆਉਂਦਾ। ਤੁਹਾਨੂੰ ਪਰਮੇਸ਼ਰ ਨੇ ਆਜ਼ਾਦ ਕੀਤਾ, ਗੁਲਾਮੀ ਹੋਣ ਦੇ ਲਈ ਨਹੀਂ ਦਿੱਤਾ ਕਿ ਤੁਸੀਂ ਗੁਲਾਮ ਬਣੋ। ਅਸੀਂ ਪਹਿਲਾਂ ਕਿਸੇ ਦੇ ਹੱਥਾਂ 'ਤੇ ਡਿਪੈਂਡ ਹੋ ਗਏ ਤਾਂ ਅਸੀਂ ਆਉਣ ਵਾਲੀ ਜ਼ਿੰਦਗੀ 'ਚ ਕੀ ਕਰਾਂਗੇ? ਤੁਹਾਨੂੰ ਤਾਕਤਵਰ ਬਣਾਉਣ ਦੇ ਲਈ, ਤੁਹਾਡੀ ਤਾਕਤ ਨੂੰ ਪਹਿਚਾਨਣ ਦੇ ਲਈ ਹੀ ਇਹ ਗੱਲਾਂ ਕਹੀਆਂ ਗਈਆਂ ਕਿ ਇੱਕ ਹਫ਼ਤੇ ਦੇ ਵਿੱਚ ਆਪਣੇ ਆਪ ਨੂੰ ਜਾਂਚੋ, ਪਰਖੋ ਕਿ ਪਰਮੇਸ਼ਰ ਤੁਹਾਡੀ ਆਵਾਜ਼ ਸੁਣਦਾ ਤੇ ਤੁਹਾਨੂੰ ਉੱਤਰ ਵੀ ਦਿੰਦਾ। ਪਰ ਤੁਸੀਂ ਪਰਖਣਾ ਹੀ ਨਹੀਂ ਚਾਹੁੰਦੇ। ਤੁਹਾਨੂੰ ਇਹ ਹੈ ਕਿ ਕੋਈ ਸਾਡੇ ਲਈ ਮਿਹਨਤ ਕਰੇ, ਤਾਂ ਇਹ ਬਿਲਕੁਲ ਗਲਤ ਆ, ਕਿਉਂਕਿ ਕੋਈ ਕਿਸੇ ਲਈ ਨਹੀਂ ਕਰੇਗਾ, ਤੁਹਾਨੂੰ ਖੁਦ ਹੀ ਕਰਨੀ ਪਵੇਗੀ।
ਆਗਿਆਕਾਰ ਬਣੋ, ਪ੍ਰਭੂ ਦੀ ਨਿਗਾਹ ਦੇ ਵਿੱਚ, ਪਰਮੇਸ਼ਰ ਦੇ ਸਾਹਮਣੇ, ਉਹਦੇ ਸਿੰਘਾਸਨ ਦੇ ਸਾਹਮਣੇ ਖੜੇ ਹੋਣ ਦੇ ਯੋਗ ਹੋਵੋ, ਕਿਉਂਕਿ ਜਿਹੜਾ ਯੋਗ ਨਾ ਹੋਵੇਗਾ ਉਹਦਾ ਪਰਮੇਸ਼ਰ ਸਿੱਧਾ ਇਨਕਾਰ ਕਰੇਗਾ ਕਿ ਮੈਂ ਇਹਨੂੰ ਨਹੀਂ ਜਾਣਦਾ, ਇਹਨੂੰ ਮੇਰੀ ਅੱਖਾਂ ਤੋਂ ਦੂਰ ਲੈ ਜਾਓ। ਉਸ ਦਿਨ ਦਾ ਦੁੱਖ ਤੁਹਾਡੇ ਤੋਂ ਸਹਿ ਨਹੀਂ ਹੋਵੇਗਾ। ਇਸ ਲਈ ਹੁਣ ਹੀ ਮਜ਼ਬੂਤੀ ਫੜੋ, ਵਫਾਦਾਰ ਹੋ ਜਾਓ। ਬਹੁਤ ਸਾਰੇ ਆ ਜੋ ਤੁਹਾਨੂੰ ਇਹ ਕਹਿੰਦੇ ਵੀ ਅਸੀਂ ਹੀ ਤੁਹਾਨੂੰ ਚੰਗਾ ਕਰ ਸਕਦੇ ਹਾਂ, ਪਰ ਪਰਮੇਸ਼ਰ ਦਾ ਸੱਚਾਈ ਦਾ ਵਚਨ ਤੁਹਾਨੂੰ ਕਹਿੰਦਾ ਆਪਣੇ ਅੰਦਰ ਦੀ ਤਾਕਤ ਨੂੰ ਪਹਿਚਾਨ। ਦੇਖ ਮੈਂ ਤੇਰੇ ਅੰਦਰ ਬੈਠਾ ਆ, ਦੇਖ ਮੈਂ ਤੇਰੇ ਦਿਲ ਦੇ ਦਰਵਾਜ਼ੇ ਤੇ ਖੜਾ, ਤੈਨੂੰ ਖਟਖਟਾ ਰਿਹਾ ਆ, ਇਹਨੂੰ ਖੋਲ। ਤੁਹਾਨੂੰ ਉਸ ਆਵਾਜ਼ ਨੂੰ ਸੁਣਨਾ ਹੀ ਨਹੀਂ ਪਸੰਦ, ਤੁਸੀਂ ਉਹਨੂੰ ਸੁਣ ਹੀ ਨਹੀਂ ਰਹੇ। ਤੁਹਾਨੂੰ ਇਹ ਆ ਕਿ ਜਿਹੜੇ ਕਹਿੰਦੇ ਸਾਡੇ ਕੋਲੇ ਆਓ ਅਸੀਂ ਹੀ ਚੰਗੇ ਕਰਾਂਗੇ, ਤੁਹਾਨੂੰ ਉਹ ਚੰਗੇ ਲੱਗਦੇ ਆ। ਜਿਹੜੇ ਤੁਹਾਨੂੰ ਇਹ ਕਹਿੰਦੇ ਆ ਕਿ ਆਪਣੇ ਅੰਦਰ ਝਾਕੋ, ਪਰਮੇਸ਼ਰ ਤੁਹਾਡੇ ਅੰਦਰ ਆ, ਉਹਨਾਂ ਨੂੰ ਤੁਸੀਂ ਪਰੇਸ਼ਾਨ ਹੀ ਕਰ ਰਹੇ ਹੋ, ਉਹਨਾਂ ਦੀ ਆਗਿਆਕਾਰੀ ਨਹੀਂ ਕਰ ਰਹੇ। ਪਤਾ ਨਹੀਂ ਕਿੰਨਿਆਂ ਨੂੰ ਹੀ ਮੈਂ ਇਹ ਗੱਲ ਕਹੀ ਸੀ ਕਿ ਸਿਸਟਰ ਟਾਈਮਿੰਗ ਦਾ, ਟਾਈਮਿੰਗ ਦਾ, ਟਾਈਮਿੰਗ ਦਾ ਪਲੀਜ਼ ਧਿਆਨ ਰੱਖੋ, ਪਰ ਕੋਈ ਨਹੀਂ ਰੱਖ ਰਿਹਾ। ਵਰਤ ਦੇ ਸਮੇਂ 'ਚ ਪ੍ਰਾਰਥਨਾ ਨਹੀਂ ਕਰਵਾਉਣੀ, ਬਹੁਤੇ ਫੋਨ ਕਰ ਰਹੇ ਆ। ਔਰ ਇੱਦਾਂ ਵੀ ਹੋ ਰਿਹਾ, ਕਈ ਸਵੇਰੇ ਫੋਨ ਲਾਉਂਦੇ ਨੇ, ਸ਼ਾਮ ਨੂੰ ਨੰਬਰ ਬਦਲ ਕੇ ਹੋਰ ਨੰਬਰ ਤੋਂ ਫੋਨ ਲਾ ਕੇ ਉਸੇ ਵਿਸ਼ੇ ਲਈ ਪ੍ਰਾਰਥਨਾ ਕਰਵਾਉਂਦੇ। ਤਾਂ ਕੀ ਤੁਹਾਨੂੰ ਲੱਗਦਾ ਕਿ ਤੁਸੀਂ ਮੈਨੂੰ ਬੇਵਕੂਫ ਬਣਾ ਰਹੇ ਹੋ, ਪਰ ਪਰਮੇਸ਼ਰ ਨੂੰ ਬੇਵਕੂਫ ਬਣਾ ਲਓਗੇ? ਪਰਮੇਸ਼ਰ ਨੇ ਫਿਰ ਵੀ ਗਿਆਨ ਬੁੱਧ ਸਮਝ ਦਿੱਤੀ। ਭਾਵੇਂ ਮੈਂ ਦਿਨ 'ਚ 100 ਬੰਦੇ ਨਾਲ ਗੱਲ ਕਰਾਂ, ਮੈਨੂੰ ਯਾਦ ਰਹਿ ਜਾਂਦਾ ਕਿ ਕਿਹਨੇ ਮੇਰੇ ਤੋਂ ਪ੍ਰੇਅਰ ਕਰਵਾ ਲਈ ਆ। ਇਸ ਲਈ ਆਗਿਆਕਾਰੀ ਕਰੋ, ਚੋਰਾਂ ਦੀ ਨਿਆਈਂ ਨਾ ਬਣੋ। ਚੋਰ ਪਰਮੇਸ਼ਰ ਦੇ ਰਾਜ ਚੋਂ ਕੱਢੇ ਜਾਣਗੇ, ਅਣਆਗਿਆਕਾਰ ਕੱਢੇ ਜਾਣਗੇ, ਝੂਠੇ ਕੱਢੇ ਜਾਣਗੇ, ਅਵਿਸ਼ਵਾਸੀ ਕੱਢੇ ਜਾਣਗੇ। ਧਰਮੀ, ਵਫਾਦਾਰ ਅਤੇ ਵਿਸ਼ਵਾਸ ਕਰਨ ਵਾਲੇ ਰੱਖੇ ਜਾਣਗੇ। ਪਰਮੇਸ਼ਰ ਦੇ ਸਾਹਮਣੇ ਖੜੇ ਹੋਣ ਦੇ ਯੋਗ ਬਣੋ, ਅਯੋਗ ਨਾ ਬਣੋ, ਕਿਉਂਕਿ ਮੇਰਾ ਮਕਸਦ ਤੁਹਾਡੀਆਂ ਆਤਮਾਵਾਂ ਨੂੰ ਬਚਾਉਣਾ ਆ, ਤੁਹਾਨੂੰ ਆਪਣੇ ਗੁਲਾਮ ਬਣਾਉਣਾ ਨਹੀਂ ਆ। ਇਸ ਲਈ ਪਲੀਜ਼ ਆਪਣੇ ਅੰਦਰ ਦੀ ਤਾਕਤ ਨੂੰ ਪਹਿਚਾਨੋ, ਮਜ਼ਬੂਤ ਬਣੋ ਅਤੇ ਸਾਹਮਣਾ ਕਰੋ, ਕਿਉਂਕਿ ਜੋ ਸਹੇਗਾ ਉਹੀ ਬਚਾਇਆ ਜਾਵੇਗਾ। ਹਾਲੇਲੂਇਆ। ਤਾਂ ਉਸ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ।
Hallelujah, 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 hallelujah.
ਧੰਨਵਾਦ, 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 ਧੰਨਵਾਦ ਕਰਦੇ ਹਾਂ ਮਹਾਨ ਪਿਤਾ ਪਰਮੇਸ਼ਰ, ਸੈਨਾ ਦੇ ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹੋਏ ਖੁਦਾਵੰਦ ਅੱਜ ਦੀ ਸਵੇਰ ਦੇ ਲਈ ਤੁਹਾਡਾ ਧੰਨਵਾਦ ਕਰਦੇ। ਖੁਦਾਵੰਦ, ਸੱਚਮੁੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਪਿਤਾ, ਰਾਤ ਦੇ ਸਮੇਂ ਮਿੱਠੀ ਪਿਆਰੀ ਨੀਂਦ ਦਿੱਤੀ ਖੁਦਾਵੰਦ, ਤੁਹਾਡੇ ਦੂਤਾਂ ਨੇ ਸਾਡੀ ਰੱਖਿਆ ਹਿਫਾਜ਼ਤ ਕੀਤੀ, ਤੁਹਾਡਾ ਆਤਮਾ ਸਾਨੂੰ ਬਰਕਤ ਅਤੇ ਆਸ਼ੀਸ਼ ਦਿੰਦਾ ਖੁਦਾਵੰਦ, ਤੁਹਾਡੇ ਲਹੂ ਨੇ ਸਾਨੂੰ ਬਰਕਤ ਦਿੱਤੀ ਪਿਤਾ ਪਰਮੇਸ਼ਰ। ਸੱਚਮੁੱਚ ਅੱਜ ਦੇ ਦਿਨ ਦੇ ਨਵੇਂ ਸਾਹ, ਨਵੀਂ ਬਲ ਅਤੇ ਨਵੀਂ ਤਾਕਤ ਦੇ ਨਾਲ ਤੁਸੀਂ ਸਾਨੂੰ ਭਰਿਆ ਪਿਤਾ ਪਰਮੇਸ਼ਰ। ਸੱਚਮੁੱਚ ਤੁਸੀਂ ਸਾਨੂੰ ਬਲ ਤਾਕਤ ਦਿੱਤੀ ਖੁਦਾਵੰਦ ਕਿ ਅਸੀਂ ਤੁਹਾਡੀ ਹਜ਼ੂਰੀ 'ਚ ਬੈਠੀਏ, ਤੁਹਾਡੇ ਵਚਨਾਂ ਨੂੰ ਸੁਣੀਏ ਤੇ ਇਹਨਾਂ ਨੂੰ ਫੋਲੋ ਕਰੀਏ।
ਤੁਹਾਡੀ ਦਇਆ, ਕਿਰਪਾ ਨੂੰ, ਭਲਾਈ ਨੂੰ ਮੰਗਦੇ ਹਾਂ ਪਿਤਾ ਪਰਮੇਸ਼ਰ, ਔਰ ਖਾਸ ਕਰਕੇ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਵਰਤ ਰੱਖੇ ਹੋਏ ਨੇ। ਖੁਦਾਵੰਦ, ਹਰ ਇੱਕ ਨੂੰ ਤੁਹਾਡੇ ਜ਼ਿੰਦਾ ਲਹੂ ਦੇ ਵਿੱਚ ਕਵਰ ਕਰਦੇ ਖੁਦਾਵੰਦ, ਇਹਨਾਂ ਦੇ ਵਰਤ ਦਾ ਪ੍ਰਤੀਫਲ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰੋ ਪਿਤਾ ਪਰਮੇਸ਼ਰ। ਵਰਤ ਦੇ ਸਮੇਂ ਹੋ ਰਹੇ ਸਾਰੇ ਗਲਤੀਆਂ, ਗੁਨਾਹ, ਅਣਆਗਿਆਕਾਰੀ ਅਤੇ ਪਾਪ ਤੋਂ ਇਹਨਾਂ ਨੂੰ ਬਚਾ ਕੇ ਰੱਖੋ ਖੁਦਾਵੰਦ। ਜੋ ਵੀ ਇਹਨਾਂ ਦੀ ਵਰਤ ਦੇ ਸਮੇਂ ਦੇ ਵਿੱਚ ਮੁਸ਼ਕਿਲਾਂ, ਰੁਕਾਵਟਾਂ ਜਾਂ ਪਰੇਸ਼ਾਨੀਆਂ ਆ ਰਹੀਆਂ ਪਿਤਾ, ਉਹਨਾਂ ਸਾਰੀਆਂ ਮੁਸ਼ਕਿਲਾਂ, ਰੁਕਾਵਟਾਂ ਤੇ ਪਰੇਸ਼ਾਨੀਆਂ ਤੋਂ ਇਹਨਾਂ ਨੂੰ ਬਚਾ ਕੇ ਰੱਖੋ, ਆਜ਼ਾਦ ਕਰੋ, ਸ਼ੁੱਧ ਕਰੋ, ਚੰਗਿਆਂ ਕਰੋ ਪਿਤਾ ਪਰਮੇਸ਼ਰ। ਤੁਹਾਡੀ ਦਇਆ ਤੇ ਕਿਰਪਾ ਦੇ ਵਸੀਲਿਆਂ ਜੇ ਸਭ ਦੇ ਸਭ ਆਪਣੇ ਫਲ ਨੂੰ ਆਪਣੇ ਹੱਥਾਂ ਦੇ ਵਿੱਚ ਵੇਖ ਸਕਣ। ਇਸ ਹਫਤੇ ਦੇ ਵਿੱਚ ਵੱਡੇ ਅਤੇ ਅਚਰਜ ਕੰਮ ਕੀਤੇ ਜਾਣ ਖੁਦਾਵੰਦ, ਸੱਚਮੁੱਚ ਵੱਡੇ ਚਮਤਕਾਰ ਹੋਣ, ਅਚਰਜ ਕੰਮ ਹੋਣ ਖੁਦਾਵੰਦ, ਮਿਰਾਕਲ ਹੋ ਜਾਣ ਖੁਦਾਵੰਦ, ਸਭ ਦੇ ਸਭ ਬਦਲ ਜਾਣ ਖੁਦਾਵੰਦ। ਤੁਹਾਡਾ ਪਵਿੱਤਰ ਆਤਮਾ ਦੀ ਗਿਆਨ ਔਰ ਸਾਮਰਥ ਇਹਨਾਂ ਦੇ ਉੱਤੇ ਉਤਰੇ ਪਿਤਾ, ਸੱਚਮੁੱਚ ਆਪਣੀ ਤਾਕਤ ਨੂੰ ਪਹਿਚਾਨਣ ਅਤੇ ਇੱਕ ਤਰਾਸ਼ੇ ਹੋਏ ਹੀਰੇ ਦੀ ਤਰ੍ਹਾਂ ਨਿਖਰ ਕੇ ਬਾਹਰ ਆਉਣ। ਖਾਸ ਕਰਕੇ ਦੁਆ ਕਰਦੇ ਹਾਂ, ਅੱਜ ਦੇ ਇਹਨਾਂ ਵਚਨਾਂ ਦੇ ਲਈ ਧੰਨਵਾਦ ਕਰਦੇ ਪਿਤਾ ਪਰਮੇਸ਼ਰ, ਜੋ ਤੁਸੀਂ ਸਾਨੂੰ ਆਪਣੇ ਯੋਗ ਬਣਾਉਣ ਦੇ ਲਈ ਹਰ ਗੱਲ ਵਿੱਚ, ਹਰ ਹਾਲ ਦੇ ਵਿੱਚ ਸਾਨੂੰ ਤਾੜਨ ਸੁਧਾਰਨ ਦੇ ਲਈ, ਸਿਖਾਉਣ ਦੇ ਲਈ ਔਰ ਧਰਮ ਦੇ ਰਾਹਾਂ ਤੇ ਲੈ ਕੇ ਜਾਣ ਦੇ ਲਈ ਆਪਣੇ ਪਵਿੱਤਰ ਵਚਨਾਂ ਦੇ ਨਾਲ ਸਾਨੂੰ ਸਮਝਾਉਂਦੇ ਹੋ ਪਿਤਾ ਪਰਮੇਸ਼ਰ ਕਿ ਪ੍ਰਭੂ ਦੇ ਸਾਹਮਣੇ ਖੜੇ ਹੋਣ ਦੇ ਲਈ ਸਾਨੂੰ ਸਿੱਧੀ ਚਾਲ ਚੱਲਣੀ ਪਵੇਗੀ, ਨੇਕਨਾਮੀ ਦੇ ਕੰਮ ਕਰਨੇ ਪੈਣਗੇ, ਮਨੋਂ ਸੱਚਾਈ ਅਤੇ ਜੀਭ ਨੂੰ ਚੁਗਲੀ ਤੋਂ ਰੋਕਣਾ ਪਵੇਗਾ ਖੁਦਾਵੰਦ, ਮਨ ਤੋਂ ਸੱਚਾ ਅਤੇ ਦਿਲ ਦੀ ਸਿਧਾਈ ਦੇ ਨਾਲ ਤੁਹਾਡੇ ਰਾਹ ਤੇ ਚੱਲਣਾ ਪਵੇਗਾ, ਹਰ ਇੱਕ ਦੀ ਬੁਰਾਈ ਤੋਂ ਰੁਕਣਾ ਪਵੇਗਾ, ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰਨਾ ਹੀ ਪਵੇਗਾ ਖੁਦਾਵੰਦ। ਇਹ ਜੋ ਤਾੜਨਾ, ਜੋ ਸੁਧਾਰਨਾ ਹੈ, ਜੋ ਸਿੱਖਿਆ ਤੁਸੀਂ ਸਾਡੇ ਲਈ ਲਿਖੀ, ਸਾਡੇ ਲਈ ਭੇਜੀ ਅਤੇ ਸਾਡੇ ਬਦਲਾਵ ਦੇ ਲਈ ਖੁਦਾਵੰਦ, ਸੱਚਮੁੱਚ ਇਹ ਜੋ ਵਚਨ ਜਿਸ ਵੀ ਹਿਰਦੇ ਵਿੱਚ ਬੀਜਿਆ ਜਾਵੇ, ਹਰ ਇੱਕ ਜਨ ਇਸ ਨੂੰ ਗ੍ਰਹਿਣ ਕਰੇ, ਇਹਦੇ ਤੇ ਅਮਲ ਕਰੇ, ਆਪਣੇ ਤਾੜਨ ਸੁਧਾਰਨ ਵੱਲ ਧਿਆਨ ਦੇਵੇ ਪਿਤਾ, ਤੁਹਾਡੇ ਵਚਨਾਂ ਦੇ ਦੁਆਰਾ ਬਦਲੇ ਅਤੇ ਆਪਣੀ ਆਸ਼ੀਸ਼ ਨੂੰ ਨਾ ਗਵਾਵੇ। ਤੁਹਾਡਾ ਬੋਲਿਆ ਜਾਣਾ ਸੱਚਮੁੱਚ ਸਾਡੇ ਲਈ ਪ੍ਰਤੀਫਲ ਲੈ ਕੇ ਆਵੇ ਪਿਤਾ ਪਰਮੇਸ਼ਰ। ਤੁਹਾਡਾ ਅੱਜ ਦਾ ਇਹ ਵਚਨ ਸੱਚਮੁੱਚ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਅਜਿਹਾ ਫਲ ਲੈ ਕੇ ਆਵੇ ਕਿ ਕਦੇ ਵੀ ਸਾਡੇ ਤੋਂ ਖੋਇਆ ਨਾ ਜਾਵੇ। ਹਰ ਇੱਕ ਜਨ ਆਉਣ ਵਾਲੇ ਹਰ ਇੱਕ ਪਲ ਦੇ ਵਿੱਚ ਆਪਣੇ ਆਪ ਨੂੰ ਤੁਹਾਡੇ ਸਾਹਮਣੇ ਖੜਾ ਹੋਣ ਦੇ ਯੋਗ ਬਣਾਵੇ ਪਿਤਾ ਪਰਮੇਸ਼ਰ। ਕੋਈ ਵੀ ਅਜਿਹੀ ਸ਼ਕਤੀ ਨਾ ਹੋਵੇ ਪਿਤਾ ਜੀ ਜੋ ਸਾਨੂੰ ਅਯੋਗ ਕਰੇ ਜਾਂ ਸਾਡੇ ਤੋਂ ਪਾਪ ਕਰਾਵੇ, ਪਰ ਸਾਡੀ ਖਰੀ ਚਾਲ ਦੇ ਵਿੱਚ ਤੁਹਾਡੀ ਪਵਿੱਤਰਤਾਈ ਔਰ ਤੁਹਾਡੇ ਦੂਤ ਸਾਡੀ ਰੱਖਿਆ ਹਿਫਾਜ਼ਤ ਕਰਨ। ਪਵਿੱਤਰ ਆਤਮਾ ਸੱਚਾ ਸਹਾਇਕ ਸਾਡੇ ਨਾਲ ਹੋਵੇ ਖੁਦਾਵੰਦ। ਅਸੀਂ ਨਿਕੰਮਿਆਂ ਦੇ ਰਾਹ ਤੇ ਨਾ ਚੱਲੀਏ, ਤੁਹਾਡੇ ਭੈ ਨੂੰ ਨਾ ਗਵਾਈਏ, ਤੁਹਾਡੇ ਦਾਸਾਂ ਦਾ, ਆਪਣੇ ਆਗੂਆਂ ਦਾ ਆਦਰ ਕਰੀਏ, ਉਹਨਾਂ ਦਾ ਮਾਣ ਕਰੀਏ ਖੁਦਾਵੰਦ। ਤੁਹਾਡੇ ਨਾਲ ਖਾਧੀਆਂ ਸਾਰੀਆਂ ਸੌਹਾਂ ਦੇ ਉੱਤੇ ਖਰੇ ਉਤਰੀਏ ਪਿਤਾ ਪਰਮੇਸ਼ਰ। ਖਰੀ ਚਾਲ ਚੱਲਦੇ ਹੋਏ, ਤੁਹਾਡੇ ਨਾਮ ਦਾ ਪ੍ਰਚਾਰ ਕਰਦੇ ਹੋਏ, ਤੁਹਾਡੇ ਨਾਮ ਦੇ ਵਿੱਚ ਬੈਠਦੇ ਹੋਏ, ਤੁਹਾਡੀਆਂ ਪ੍ਰਾਰਥਨਾਵਾਂ ਦੁਆਵਾਂ ਦੇ ਵਿੱਚ ਬਣੇ ਰਹੀਏ ਖੁਦਾਵੰਦ। ਸਾਡੇ ਮੂੰਹ ਦੇ ਵਿੱਚੋਂ ਹਰ ਵੇਲੇ ਧੰਨਵਾਦ ਦੀਆਂ ਭੇਟਾਂ ਤੁਹਾਡੀ ਪਵਿੱਤਰ ਹਜ਼ੂਰੀ ਵਿੱਚ ਭੇਜੀਆਂ ਜਾਣ ਖੁਦਾਵੰਦ। ਅਸੀਂ ਕਿਸੇ ਦੀ ਬਦੀ ਬੁਰਾਈ ਨਾ ਕਰੀਏ, ਪਰ ਤੁਹਾਡੇ ਪਵਿੱਤਰ ਰਾਹਾਂ ਤੇ ਚੱਲਦੇ ਹੋਏ ਪਵਿੱਤਰਤਾਈ, ਸਦਿਆਈ, ਸੱਚਾਈ ਔਰ ਰੂਹ ਸੱਚਾਈ ਦੇ ਨਾਲ ਤੁਹਾਡੇ ਨਾਮ ਦੇ ਵਿੱਚ ਬਣੀਏ ਔਰ ਤੁਹਾਡੇ ਹੀ ਕੰਮਾਂ ਲਈ ਇਸਤੇਮਾਲ ਕੀਤੇ ਜਾਈਏ ਖੁਦਾਵੰਦ।
ਔਰ ਸੱਚਮੁੱਚ ਖੁਦਾਵੰਦ, ਅਸੀਂ ਸਭ ਦੇ ਸਭ ਵਿਸ਼ਵਾਸ ਕਰਦੇ ਹਾਂ ਕਿ ਅਸੀਂ ਸਭ ਹੀ ਤੁਹਾਡੇ ਸਿੰਘਾਸਨ ਦੇ ਸਾਹਮਣੇ ਖੜੇ ਹੋਣ ਦੇ ਯੋਗ ਹੋ ਜਾਵਾਂਗੇ, ਕਿਉਂ ਜੋ ਸਾਡਾ ਸਿਖਾਉਣ ਵਾਲਾ, ਸਾਨੂੰ ਸਮਝਾਉਣ ਵਾਲਾ ਤੇ ਸਾਨੂੰ ਤਾੜਨ ਵਾਲਾ ਸਾਡਾ ਪਰਮੇਸ਼ਰ ਸਾਡੇ ਵੱਲ ਆ। ਸੱਚਮੁੱਚ ਪਿਆਰੇ ਪ੍ਰਭੂ ਜੀ, ਅਸੀਂ ਸਭ ਮਿਲ ਕੇ ਇੱਕ ਦੂਜੇ ਲਈ ਦੁਆ ਕਰਦੇ ਹਾਂ ਕਿ ਹਰ ਇੱਕ ਜਨ ਹੀ ਤੁਹਾਡੇ ਰਾਜ ਦੇ ਲਈ ਤਿਆਰ ਹੋਵੇ ਔਰ ਤੁਹਾਡੇ ਰਾਜ ਦੇ ਵਿੱਚ ਤੁਹਾਡੇ ਸਵਰਗ ਰਾਜ ਦੇ ਸਾਹਮਣੇ ਖੜਾ ਹੋਣ ਦੇ ਯੋਗ ਹੋ ਜਾਵੇ। ਐ ਖੁਦਾਵੰਦ, ਅਸੀਂ ਸਭ ਦੇ ਸਭ ਮਿਲ ਕੇ ਦੁਆ ਕਰਦੇ ਹਾਂ ਉਹਨਾਂ ਸਾਰੇ ਹੀ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ। ਖੁਦਾਵੰਦ, ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਸਨੀ ਕੁਮਾਰ ਲਈ, ਜੋ ਉਹ ਨਸ਼ਾ ਕਰਦੇ ਨੇ ਖੁਦਾ, ਹਰ ਇੱਕ ਨਸ਼ੇ ਦੀ ਆਦਤ ਉਸ ਭਰਾ ਦੀ ਜ਼ਿੰਦਗੀ ਚੋਂ ਕੈਂਸਲ ਹੋ ਜਾਵੇ ਖੁਦਾ। ਇਸ ਨਸ਼ੇ ਦੇ ਕਰਕੇ ਇਹਨਾਂ ਦੇ ਘਰ ਵਿੱਚ ਹੋਣ ਵਾਲਾ ਲੜਾਈ ਕਲੇਸ਼ ਯੀਸ਼ੂ ਨਾਮ 'ਚ ਬੰਦ ਹੋ ਜਾਵੇ, ਰੱਦ ਹੋ ਜਾਵੇ। ਸੁਰਜੀਤ ਸਿੰਘ, ਵਿਕਰਮ ਸਿੰਘ ਔਰ ਗੁਰਮਿੰਦਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਭਰਾ ਜੇਲ੍ਹ ਦੇ ਵਿੱਚ ਨੇ ਖੁਦਾਵੰਦ, ਇਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ 'ਚ ਇਹਨਾਂ ਦੀ ਮਦਦ ਕਰੋ, ਇਹਨਾਂ ਦੀ ਤੁਸੀਂ ਸੱਚੀ ਸਿਫਾਰਿਸ਼ ਕਰੋ ਖੁਦਾਵੰਦ। ਸਾਰੇ ਗਲਤੀ, ਗੁਨਾਹਾਂ, ਪਾਪਾਂ, ਅਪਰਾਧਾਂ ਤੋਂ ਸ਼ਮਾ ਕਰਕੇ ਬਖਸ਼ ਲਓ ਪਿਆਰੇ ਪ੍ਰਭੂ ਜੀ। ਹਰਨੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰਨਾ ਪ੍ਰਭੂ ਯਹੋਵਾ। ਦੁਆ ਕਰਦੇ ਖੁਦਾਵੰਦ ਤੁਹਾਡੇ ਬੇਟੇ ਵਿਸ਼ਾਲ ਲਈ ਪਿਤਾ, ਜੋ ਉਹ ਡਰਿੰਕ ਕਰਕੇ ਘਰ ਵਿੱਚ ਲੜਾਈ ਕਲੇਸ਼ ਕਰਦੇ ਨੇ ਖੁਦਾਵੰਦ, ਔਰ ਆਪਣੀ ਪਤਨੀ ਦੇ ਨਾਲ ਪਿਤਾ ਬੁਰਾ ਵਿਹਾਰ ਕਰਦੇ ਨੇ, ਸ਼ੱਕ ਕਰਦੇ ਨੇ ਖੁਦਾਵੰਦ, ਸਾਰੇ ਹੀ ਬੰਧਨਾਂ ਤੋਂ ਉਸ ਭਰਾ ਨੂੰ ਆਜ਼ਾਦ ਕਰੋ। ਹਰ ਇੱਕ ਨਸ਼ੇ ਤੋਂ ਅਤੇ ਲੜਾਈ ਕਲੇਸ਼ ਦੇ ਬੰਧਨ ਤੋਂ ਇਸ ਭਰਾ ਨੂੰ ਫ੍ਰੀ ਕਰੋ, ਆਜ਼ਾਦ ਕਰੋ ਖੁਦਾਵੰਦਾ। ਗੁਰਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਉਹ ਨਸ਼ਾ ਕਰਦੇ ਨੇ ਪਿਤਾ, ਨਸ਼ੇ ਦੀ ਹਰ ਇੱਕ ਆਦਤ ਉਹਨਾਂ ਦੀ ਜ਼ਿੰਦਗੀ ਚੋਂ ਜਾਂਦੀ ਰਹੇ ਪਿਤਾ ਪਰਮੇਸ਼ਰ। ਅੱਜ ਹੀ ਸ਼ਰਾਬ ਦੀ ਲਤ ਇਹਨਾਂ ਦੀ ਜ਼ਿੰਦਗੀ ਚੋਂ ਜਾਂਦੀ ਰਹੇ ਖੁਦਾਵੰਦ। ਮਨਦੀਪ ਔਰ ਪ੍ਰਵੀਨ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਘਰ ਵਿੱਚ ਆਪਸੀ ਪਿਆਰ ਮਿਲਵਰਤਨ ਬਣਾਓ ਖੁਦਾ, ਇਹ ਦੋਨੋਂ ਇੱਕ ਦੂਜੇ ਨਾਲ ਮਿਲ ਕੇ ਰਹਿਣ ਖੁਦਾਵੰਦ। ਹਰ ਇੱਕ ਲੜਾਈ ਕਲੇਸ਼ ਨਾਰਾਜ਼ਗੀ ਇਹਨਾਂ ਦੀ ਜ਼ਿੰਦਗੀ ਚੋਂ ਜਾਂਦੀ ਰਹੇ ਖੁਦਾਵੰਦ। ਰਜਵੰਤ ਕੌਰ ਲਈ ਦੁਆ ਕਰਦੇ ਹਾਂ, ਜੋ ਇਹਨਾਂ ਦਾ ਪਰਿਵਾਰ ਵਿਸ਼ਵਾਸੀ ਨਹੀਂ ਹੈ ਖੁਦਾਵੰਦ, ਇਹਨਾਂ ਦਾ ਪੂਰਾ ਪਰਿਵਾਰ ਵਿਸ਼ਵਾਸ ਦੇ ਵਿੱਚ ਆਵੇ ਖੁਦਾਵੰਦ। ਸਭ ਦੇ ਸਭ ਮਿਲ ਕੇ ਤੁਹਾਡੇ ਭਵਨ, ਤੁਹਾਡੇ ਹਜ਼ੂਰੀ ਵਿੱਚ ਪਹੁੰਚਣ ਖੁਦਾਵੰਦ। ਇਹਨਾਂ ਦੇ ਪਰਿਵਾਰ ਦੇ ਲਈ ਆਪਣੇ ਆਤਮਾ ਦੇ ਰਾਸਤਿਆਂ ਨੂੰ ਖੋਲੋ ਖੁਦਾਵੰਦ, ਤਾਂ ਜੋ ਸਭ ਮਿਲ ਕੇ ਤੁਹਾਡੇ ਰਾਜ ਦੇ ਲਈ ਤਿਆਰ ਕੀਤੇ ਜਾਣ ਖੁਦਾਵੰਦ। ਰੀਟਾ ਲਈ ਦੁਆ ਕਰਦੇ ਹਾਂ, ਇਹ ਜਿਸ ਜਗ੍ਹਾ ਤੇ ਕੰਮ ਕਰਦੇ ਨੇ ਖੁਦਾਵੰਦ, ਇਹਨਾਂ ਦੇ ਮਾਲਕਾਂ ਦੇ ਮਨ ਨੂੰ ਹਲੀਮ ਕਰੋ, ਉਹਨਾਂ ਦੇ ਮਨ ਦੇ ਵਿੱਚ ਪ੍ਰੇਮ ਨੂੰ ਪਾਓ ਖੁਦਾਵੰਦ। ਜੋ ਇਹਨਾਂ ਦੇ ਨਾਲ ਵੈਰ ਕਰਦੇ ਨੇ, ਕਲੇਸ਼ ਕਰਦੇ ਨੇ ਖੁਦਾ, ਇਹਨਾਂ ਦੇ ਪਰਿਵਾਰ ਦੇ ਵਿੱਚ, ਇਹਨਾਂ ਦੇ ਕਾਰੋਬਾਰ ਦੇ ਵਿੱਚ ਸਾਰੇ ਹੀ ਬੰਧਨ ਰੁਕਾਵਟਾਂ ਨੂੰ ਦੂਰ ਕਰਦੇ ਖੁਦਾਵੰਦ। ਰੂਪਾ ਲਈ ਦੁਆ ਕਰਦੇ ਹਾਂ, ਇਹਨਾਂ ਨੂੰ ਚੰਗੀ ਆਸ਼ੀਸ਼ ਦੇਣਾ ਖੁਦਾਵੰਦ, ਚੰਗੀ ਸਿਹਤ ਨਾਲ ਬਲੈਸ ਕਰਨਾ, ਕਾਰੋਬਾਰ ਵਿੱਚ ਬਰਕਤ ਦੇਣਾ, ਹੱਥ ਦੀ ਕਮਾਈ ਦੇ ਵਿੱਚ ਵਾਧਾ ਕਰਨਾ। ਗੁਰਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਆਪਣੇ ਮਾਂ-ਬਾਪ ਦੀ ਆਗਿਆਕਾਰੀ ਤੋਂ ਬਾਹਰ ਨੇ ਖੁਦਾਵੰਦ, ਇਹਨਾਂ ਦੇ ਪੂਰੇ ਪਰਿਵਾਰ ਨੂੰ ਬਰਕਤ ਦਿਓ ਪਿਤਾ, ਪੂਰਾ ਪਰਿਵਾਰ ਘਰ ਵਿੱਚ ਆਪਸੀ ਪਿਆਰ ਮਿਲਵਰਤਨ ਸੱਚੀ ਸ਼ਾਂਤੀ ਰੱਖੇ ਖੁਦਾ, ਦੁਆ ਦੇ ਵਿੱਚ ਵਰਤਨ ਵਾਲਾ ਵਰਤ ਅਤੇ ਪ੍ਰਾਰਥਨਾ ਦੇ ਵਿੱਚ ਬੈਠਣ ਪਿਤਾ ਪਰਮੇਸ਼ਰ। ਸਤਨਾਮ ਸਿੰਘ ਲਈ ਦੁਆ ਕਰਦੇ ਹਾਂ, ਇਹਨਾਂ ਨੂੰ ਵੀਜ਼ਾ ਦੇਣਾ, ਬਲੈਸ ਕਰੋ ਖੁਦਾਵੰਦ, ਇਹਨਾਂ ਦੇ ਵੀਜ਼ੇ ਦੀਆਂ ਸਾਰੀਆਂ ਰੁਕਾਵਟਾਂ ਨੂੰ ਤੁਸੀਂ ਦੂਰ ਕਰਨਾ ਪਿਤਾ ਜੀ, ਨਵੇਂ ਨਵੇਂ ਰਾਸਤਿਆਂ ਨੂੰ ਖੋਲੋ। ਮਨਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਹੱਥ ਦੇ ਕੰਮਾਂ 'ਚ ਬਰਕਤ ਦੇਣਾ ਖੁਦਾਵੰਦ, ਚੰਗੀ ਸਿਹਤ ਨਾਲ ਬਲੈਸ ਕਰਨਾ, ਕਾਰੋਬਾਰ ਵਿੱਚ ਵਾਧਾ ਕਰਨਾ ਪਿਤਾ ਪਰਮੇਸ਼ਰ, ਪਰਿਵਾਰ ਦੇ ਹਰ ਇੱਕ ਜਨ ਨੂੰ ਆਤਮਾ ਦੇ ਦੁਆਰਾ ਬਰਕਤ ਦੇਣਾ ਖੁਦਾਵੰਦ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਤੇ ਤੇਲ ਲਈ ਪਿਆਰੇ ਖੁਦਾਵੰਦਾ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਖੁਦਾਵੰਦ।
ਇਹ ਪਾਕ ਪਵਿੱਤਰ ਜ਼ਿੰਦਾ ਲਹੂ ਇਹਨਾਂ ਘਰਾਂ ਪਰਿਵਾਰਾਂ ਦੇ ਸ਼ਿਫਾ, ਛੁਟਕਾਰੇ ਅਤੇ ਆਜ਼ਾਦੀ ਦਾ ਕਾਰਨ ਬਣੇ। ਸਾਰੇ ਹੀ ਰੋਗ, ਬੰਧਨ, ਬਿਮਾਰੀਆਂ, ਪੀੜਾ ਤੋਂ ਆਜ਼ਾਦ ਕਰਦੇ ਹਾਂ ਤੁਹਾਡੇ ਨਾਮ ਦੇ ਵਿੱਚ। ਪੂਰੇ ਪਰਿਵਾਰਾਂ ਦੇ ਵਿੱਚ ਨਵੀਂ ਜ਼ਿੰਦਗੀ, ਨਵੀਂ ਆਸ਼ੀਸ਼, ਬਰਕਤ ਨੂੰ ਸਵਰਗ ਰਾਜ ਚ ਰਿਲੀਜ਼ ਕਰਦੇ। ਪਿਆਰੇ ਖੁਦਾਵੰਦ, ਇਸ ਪੂਰੀ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।